ਬਾਈ ਰੇਸ਼ਮ ਅਨਮੋਲ, ਇਹ ਇੱਕ ਅਲੱਗ ਹੀ ਚਿਹਰਾ ਹੈ। ਕਿਸੇ ਜਿਹੜਾ ਪਾਕਿਸਤਾਨ ਦਾ ਬਾਰਡਰ, ਪਰਲੇ ਬੰਨੇ ਪਾਕਿਸਤਾਨ ਹੈ, ਇੱਧਰਲੀ ਸਾਈਡ Dera baba nanak ਪੰਜਾਬ ਦਾ ਏਰੀਆ। ਤੇ ਜਦੋਂ ਆਪਾਂ ਕਰਤਾਰਪੁਰ ਸਾਹਿਬ ਜਾਂਦੇ ਹਾਂ ਤੇ ਉਹ ਰਹਿ ਗਿਆ ਸਾਹਮਣੇ ਕਰਤਾਰਪੁਰ ਕੋਰੀਡੋਰ, ਉਸ ਕੋਰੀਡੋਰ ਥਾਣੀ ਹੋ ਕੇ ਉੱਥੇ ਇਮੀਗ੍ਰੇਸ਼ਨ। ਮੇਰੀ ਹਾਈਟ ਲਗਭਗ ਛੇ ਕੁ ਫੁੱਟ ਹੈ ਤੇ ਮੇਰੀ ਹਾਈਟ ਦੇ ਬਰਾਬਰ ਤੇ ਇੱਥੇ ਢੇਰ ਲੱਗੇ ਪਏ ਨੇ ਰੇਤਾ ਦੇ, ਤੇ ਹਜੇ ਮੇਰੇ ਪੈਰਾਂ ਦੇ ਥੱਲੇ ਵੀ ਤਾਂ ਬਹੁਤ ਵੱਡੀ ਦਿੱਕਤ ਹੋ ਜਾਣੀ ਸੀ, ਕੋਈ ਸੱਟ ਪੇਟ ਲੱਗ ਜਾਣੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ। ਹੜ੍ਹਾਂ ਕਰਕੇ ਬਹੁਤ ਵੱਡੀ ਬਰਬਾਦੀ ਹੋਈ ਹੈ, ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਕਈ ਭਰਾਵਾਂ ਦੇ ਘਰ ਤਬਾਹ ਹੋ ਗਏ। ਤੇ ਪਹਿਲਾਂ ਆਪਾਂ ਜੀ ਆਪਣੇ ਇਲਾਕੇ ਦੇ ਵਿੱਚ ਵੀ ਸ਼ਾਇਦ ਫਲੱਡ ਦਾ ਹਨਾ ਕੁਝ ਹੈਗੇ ਸੀ ਚਾਂਸ, ਤੇ ਅਸੀਂ ਉਧਰ ਸੇਵਾਵਾਂ ਦੇ ਵਿੱਚ ਲੱਗੇ ਹੋਏ ਸੀ, ਇਸ ਕਰਕੇ ਅਸੀਂ ਇਸ ਸਾਈਡ ਆ ਨਹੀਂ ਸਕੇ।
ਹਾਂ,
ਸਾਡਾ ਵੀ ਬਹੁਤ ਜੀ ਕਰਦਾ ਸੀ ਕਿ ਅਸੀਂ ਉੱਥੇ ਜਾਈਏ ਤੇ ਸੇਵਾ ਕਰੀਏ, ਪਰ ਅੱਜ ਸਾਨੂੰ ਫੇਰ ਮੌਕਾ ਮਿਲਿਆ ਕਿਉਂਕਿ ਸਾਡੇ ਕੁਝ ਵੀਰ ਆਪਣੇ ਗਏ ਵੀ ਹੋਏ ਨਾ ਭਾਜੀ, ਕੁਝ ਵੀਰ ਸਾਡੇ ਆਲਰੇਡੀ ਉੱਥੇ ਗਏ ਵੀ ਹੋਏ ਨੇ ਸੇਵਾ ਕਰਨ ਵਾਸਤੇ, ਤੇ ਅੱਜ ਸਾਨੂੰ ਵੀ ਮੌਕਾ ਮਿਲਿਆ ਤੇ ਅਸੀਂ ਵੀ ਉਹਨਾਂ ਸੇਵਾਵਾਂ ਵਿੱਚ ਵਿੱਚ ਹਿੱਸਾ ਪਾਉਣ ਚੱਲੇ ਹਾਂ।
ਗਏ ਗਏ ਆਪਣੇ
ਤੇ ਭਾਜੀ ਹੁਣੀ ਆਪਣਾ ਟਰੈਕਟਰ ਲੈ ਕੇ ਆਏ ਆ, ਉਹ ਵੀਰ ਜੀ ਬੈਠੇ ਨੇ ਤੇ ਪਿੱਛੇ ਕੈਮਰਾਮੈਨ ਜਿਹੜੇ ਮੇਰੇ ਭਾਜੀ ਨੇ ਉਹ ਵੀ ਬੈਠੇ ਨੇ, ਤੇ ਅਸੀਂ ਵੀ ਉੱਥੇ ਸੇਵਾਵਾਂ ਨਿਭਾਉਣ ਚੱਲੇ ਹਾਂ। ਤੇ ਉੱਥੋਂ ਦੇ ਇਸ ਟਾਈਮ ਦੇ ਕੀ ਹਾਲਾਤ ਨੇ, ਕਿਹੋ ਜਿਹੀਆਂ ਸਥਿਤੀਆਂ ਨੇ ਤੇ ਲੋਕ ਕਿਹੋ ਜਿਹੀਆਂ ਸਿਚੁਏਸ਼ਨਾਂ ਨਾਲ ਡੀਲ ਕਰਦੇ ਪਏ ਨੇ, ਇਹ ਸਾਰੀਆਂ ਚੀਜ਼ਾਂ ਅਸੀਂ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਤੇ ਕੁਝ ਆਪਾਂ ਨੂੰ ਰਸਤੇ ਦੇ ਵਿੱਚ ਵੀ ਕੁਝ ਵੀਰ ਮਿਲੇ ਸੀ, ਉਹ ਆਪਾਂ ਨੂੰ ਦੱਸ ਰਹੇ ਸੀਗੇ ਕਿ ਅਗਰ ਤੁਸੀਂ ਉੱਥੇ ਆਉਣਾ ਚਾਹੁੰਦੇ ਹੋ ਤਾਂ ਪਹਿਲਾਂ ਥੋੜਾ ਕਨਫਰਮ ਕਰਕੇ ਆ ਜਾਓ ਕਿ ਉੱਥੇ ਕਿਸ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਹੁਣ ਰਾਸ਼ਨ ਪਾਣੀ ਤਾਂ ਸਾਰਿਆਂ ਕੋਲ ਪ੍ਰੋਪਰ ਮਿਲਣਾ ਪੂਰਾ ਹੋ ਹੀ ਚੁੱਕਿਆ ਹੈ। ਤੇ ਜਿਵੇਂ ਕਿ ਹੁਣ ਮੇਨ ਜਿਹੜੀ ਜ਼ਰੂਰਤ ਹੈ, ਇੱਕ ਤਾਂ ਪੈਲੀਆਂ ਸਾਫ਼ ਕਰਨ ਦੀ, ਕਿਉਂਕਿ ਰੇਤਾ ਬਹੁਤ ਹੋ ਚੁੱਕੀ ਹੈ, ਉਹਨੂੰ ਸਾਫ਼ ਕਰਨ ਦੀ ਜ਼ਰੂਰਤ ਹੈ। ਤੇ ਦੂਜੀ ਗੱਲ ਜਿਹੜੀ ਹੈ ਕਿ ਨਾ ਤਾਂ ਉੱਥੇ ਕੋਈ ਹੁਣ ਫਸਲ ਹੋਣੀ ਹੈ ਕੁਝ ਟਾਈਮ ਲਈ, ਤੇ ਪਸ਼ੂਆਂ ਵਾਸਤੇ ਚਾਰੇ ਵਗੈਰਾ ਇਹ ਚੀਜ਼ਾਂ ਦੀ ਹੈ ਨਾ ਜਿਹੜੀ।
ਚਾਰੇ ਵਗੈਰਾ ਦੀ।
ਹਾਂਜੀ
ਹੁਣ ਮੇਨ ਜ਼ਰੂਰਤ ਉੱਥੇ ਹੈਗੀ ਹੈ ਤੇਲ ਦੀ ਤੇ ਟਰੈਕਟਰਾਂ ਦੀ। ਉਹਦੇ ਬਹੁਤ ਲੰਮੇ ਏਰੀਆ ਦੇ ਵਿੱਚ ਰੇਤਾ ਫੈਲਿਆ ਆ, ਉਹਨਾਂ ਦੀ ਕਣਕ ਵੀ ਮੁਸ਼ਕਲ ਬੀਜੀ ਜਾਵੇ ਜੇ ਹਿਸਾਬ ਨਾਲ ਲੱਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹਾਂਜੀ। ਤੇ ਮੇਨ ਇਹੋ ਜਿਹੀਆਂ ਚੀਜ਼ਾਂ ਦੀ ਜ਼ਰੂਰਤ ਹੈ। ਬਾਕੀ ਅਸੀਂ ਉੱਥੇ ਜਾ ਹੀ ਰਹੇ ਹਾਂ, ਉੱਥੇ ਦੇ ਕੀ ਹਾਲਾਤ ਨੇ, ਕਿਹੋ ਜਿਹੀਆਂ ਸਿਚੁਏਸ਼ਨਾਂ ਤੇ ਕਿਆ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਉੱਥੇ ਇਸ ਟਾਈਮ ਜ਼ਰੂਰਤ ਹੈ, ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਵਾਂਗੇ, ਤੇ ਵੀਡੀਓਜ਼ ਨਾਲ ਜ਼ਰੂਰ ਬਣੇ ਰਹੋ। ਤੇ ਫਿਲਹਾਲ ਹੁਣ ਅਸੀਂ ਆਪਾਂ ਜਾ ਰਹੇ ਸੀਗੇ ਤੇ ਇੱਕ ਥੋੜੀ ਸਾਡੇ ਪ੍ਰੋਬਲਮ ਜੀ ਆ ਗਈ ਕਿ ਟਰੈਕਟਰ ਲੈ ਕੇ ਜਾ ਰਹੇ ਸੀ, ਟਰੈਕਟਰ ਦਾ ਆਪਣਾ ਐਕਸਪੈਂਡਰ ਟੁੱਟ ਗਿਆ ਭਾਜੀ ਹੈ ਨਾ।
ਪੈਦਲ ਟੁੱਟ ਗਿਆ,
ਤੇ ਵਧੀਆ ਇੱਕ ਥੋੜੀ ਇਹ ਰਾਹਤ ਦੀ ਖਬਰ ਹੈ ਕਿ ਪ੍ਰਮਾਤਮਾ ਦੀ ਮਿਹਰ ਹੋਈ ਕਿ ਉਹ ਪਾਰਕਿੰਗ ਦੇ ਵਿੱਚ ਖੜਾ ਕਰਦੇ ਕਰਦੇ ਹੀ ਟੁੱਟਿਆ, ਤੇ ਜੇ ਕਿਤੇ ਹਾਈਵੇ ਤੇ ਟੁੱਟਦਾ ਤਾਂ ਆਪਣਾ ਬਹੁਤ ਨੁਕਸਾਨ ਹੋ ਜਾਣਾ।
ਟੁੱਟਿਆ ਨਹੀਂ ਰੋ ਫੇਰ ਨੁਕਸਾਨ ਜ਼ਿਆਦਾ ਹੋ ਸਕਦਾ।
ਤੇ ਬਹੁਤ ਕਿਰਪਾ ਕੀਤੀ ਹੈ।
ਚਲੋ ਮਾਲਕ ਨੇ ਬੜੀ ਕਿਰਪਾ ਕੀਤੀ ਹੈ।
ਤੇ ਫਿਲਹਾਲ ਅਸੀਂ ਇਸ ਟਾਈਮ ਏਜੰਸੀ ਦੇ ਵਿੱਚ ਖੜੇ ਸੀ, ਇੱਕ ਵਾਰ ਅਸੀਂ ਟਰੈਕਟਰ ਵਗੈਰਾ ਦੀ ਮੁਰੰਮਤ ਵਗੈਰਾ ਕਰਾ ਕੇ ਤੇ ਉਸ ਤੋਂ ਬਾਅਦ ਇੱਥੋਂ ਆਪਾਂ ਰਵਾਨਾ ਹੋਵਾਂਗੇ। ਤੇ ਭਾਈ ਆਪਾਂ ਨੂੰ ਮਿਲਾ ਲਗਭਗ ਦਸ ਘੰਟੇ ਤੇ ਲੱਗ ਹੀ ਗਏ ਨਾ, ਗਿਆਰਾਂ ਘੰਟੇ ਇੱਥੇ।
ਆ ਗਿਆਰਾਂ ਘੰਟੇ ਲੱਗ ਗਏ ਆਪਾਂ ਨੂੰ ਤਾਂ। ਇੱਕ ਵਜੇ ਚੱਲੇ ਸੀ ਆਪਾਂ, ਇੱਕ ਵਜੇ ਪਹੁੰਚੇ।
ਹਾਂਜੀ, ਸਾਨੂੰ ਇੱਥੇ ਆਉਂਦੇ ਆਉਂਦੇ ਗਿਆਰਾਂ ਘੰਟੇ ਲੱਗ ਗਏ ਤੇ ਅੱਗੇ ਪੰਜ ਛੇ ਘੰਟੇ ਹਜੇ ਹੋਰ ਲੱਗਣੇ ਨੇ, ਤੇ ਕੁੱਲ ਮਿਲਾ ਕੇ ਚੱਲਣ ਲੱਗੇ ਮਿਲਾ ਕੇ ਗੱਲ ਹਾਂ ਸੋਲਾਂ ਘੰਟੇ ਆਪਾਂ ਨੂੰ ਲੱਗਣੇ ਆ।
ਹਾਂ, ਪੰਜ ਘੰਟੇ, ਪੰਜ ਘੰਟੇ ਸੋਲਾਂ ਘੰਟੇ ਲੱਗਣੇ।
ਤੇ ਫਿਲਹਾਲ ਚਲੋ ਵਾਹਿਗੁਰੂ ਦੀ ਮਿਹਰ ਹੈ, ਪਹੁੰਚਾਂਗੇ, ਜਾ ਕੇ ਉੱਥੇ ਸੇਵਾ ਕਰਾਂਗੇ, ਤੇ ਅੱਗੇ ਦੀ ਜੋ ਵੀ ਚੀਜ਼ਾਂ ਰਹਿੰਦੀਆਂ ਨੇ ਅਸੀਂ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਰਵਾਂਗੇ। ਤੇ ਜਿਵੇਂ ਕਿ ਅਸੀਂ ਗੱਲਬਾਤ ਕਰ ਰਹੇ ਸੀਗੇ ਕਿ ਅਸੀਂ ਕੱਲ ਸ਼ਾਮੀ ਤੁਰੇ ਸੀਗੇ ਪਿੰਡੋਂ, ਤੇ ਰਸਤੇ ਵਿੱਚ ਆਉਂਦੇ ਆਉਂਦੇ ਸਾਨੂੰ ਲਗਭਗ ਦਸ ਗਿਆਰਾਂ ਘੰਟੇ ਲੱਗ ਗਏ ਤੇ ਰਾਤ ਅਸੀਂ ਤਰਨਤਾਰਨ ਰੁਕੇ ਸੀਗੇ। ਤੇ ਇੱਕ ਜਿਹੜੀ ਹੁਣੀ ਹੁਣੀ ਮੈਂ ਤੁਹਾਨੂੰ ਇੱਕ ਗੱਲ ਦੱਸ ਕੇ ਦੱਸਿਆ ਦੱਸ ਕੇ ਹਟਿਆ ਕਿ ਪਾਰਕਿੰਗ ਦੇ ਵਿੱਚ ਟਰੈਕਟਰ ਖੜਾ ਕਰਦੇ ਸਮੇਂ ਥੋੜ੍ਹੀ ਜਿਹੀ ਦਿੱਕਤ ਆ ਗਈ ਕਿ ਸਾਡੇ ਟਰੈਕਟਰ ਦਾ ਐਕਸਪੈਂਡਰ ਟੁੱਟ ਗਿਆ, ਤੇ ਥੋੜ੍ਹਾ ਜਿਹਾ ਪ੍ਰਮਾਤਮਾ ਦੀ ਮਿਹਰ ਰਹੀ ਕਿ ਹਾਈਵੇ ਤੇ ਨਹੀਂ ਟੁੱਟਾ। ਜੇ ਕਿਤੇ ਹਾਈਵੇ ਤੇ ਟੁੱਟ ਜਾਂਦਾ ਤਾਂ ਬਹੁਤ ਵੱਡੀ ਦਿੱਕਤ ਹੋ ਜਾਣੀ ਸੀ, ਕੋਈ ਸੱਟ ਪੇਟ ਲੱਗ ਜਾਣੀ ਸੀਗੀ। ਤੇ ਫਿਲਹਾਲ ਹੁਣ ਅਸੀਂ ਇੱਥੇ ਏਜੰਸੀ ਦੇ ਵਿੱਚ ਖੜ੍ਹੇ ਸੀਗੇ, ਜੌਂਡੀਅਰ ਦੀ ਏਜੰਸੀ 'ਚ, ਤੇ ਇੱਕ ਵਾਰ ਇਹਦੀ ਮੁਰੰਮਤ ਵਗੈਰਾ ਕਰਾ ਕੇ ਤੇ ਅੱਗੇ ਅਸੀਂ ਜਿਹੜੀਆਂ ਵੀ ਸੇਵਾਵਾਂ ਲਈ ਜਾਣਾ ਉੱਥੇ ਪੁੱਜਾਂਗੇ। ਵੈਸੇ ਤਾਂ ਹੁਣ ਅਸੀਂ ਪਹੁੰਚ ਹੀ ਜਾਣਾ ਸੀ, ਹੁਣ ਨੂੰ ਲਗਭਗ ਨੌ ਦਸ ਵਜੇ ਪਹੁੰਚ ਜਾਣਾ ਸੀਗਾ, ਪਰ ਰਾਤੀ ਤਰਨਤਾਰਨ ਸਾਹਿਬ ਗੁਰਦੁਆਰਾ ਸਾਹਿਬ ਰੁਕ ਗਏ ਤੇ ਇੱਕ ਇਹ ਵਾਲੀ ਜਿਹੜੀ ਦਿੱਕਤ ਆ ਗਈ, ਉਹਦਾ ਕਰਕੇ ਹੁਣ ਸਾਨੂੰ ਇੱਥੇ ਥੋੜ੍ਹਾ ਜਿਹਾ ਖੜ੍ਹਨਾ ਪੈ ਰਿਹਾ। ਤੇ ਇੱਕ ਵਾਰੀ ਇਹਦੀ ਮੁਰੰਮਤ ਵਗੈਰਾ ਕਰਾ ਕੇ ਅਸੀਂ ਅੱਗੇ ਚੱਲਦੇ ਹਾਂ, ਤੇ ਅੱਗੇ ਜੋ ਵੀ ਚੀਜ਼ਾਂ ਰਹਿੰਦੇ ਨੇ, ਕਿਹੋ ਜਿਹੇ ਉੱਥੇ ਦੇ ਹਾਲਾਤ ਨੇ, ਕਿੰਨੀ ਕੁ ਸੰਗਤ ਉੱਥੇ ਸੇਵਾਵਾਂ ਵਾਸਤੇ ਪਹੁੰਚੀ ਹੋਈ ਹੈ, ਤੇ ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਕਿਹੜੀ ਚੀਜ਼ ਤੁਸੀਂ ਲੈ ਕੇ ਆਓ, ਇਹ ਸਾਰੀਆਂ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਦਾ ਰਵਾਂਗੇ। ਲਓ ਜੀ, ਫਿਲਹਾਲ ਮੁਰੰਮਤ ਹੋ ਚੁੱਕੀ ਹੈ ਆਪਣੀ ਪੂਰੀ, ਹੈ ਨਾ। ਦੋ ਤਿੰਨ ਘੰਟੇ ਕਰਾਇਆ ਵੇਟ ਤੇ ਕੰਮ ਨਿਬੜ ਗਿਆ। ਲਗਭਗ ਬਾਰਾਂ ਕੁ ਵੱਜ ਗਏ ਨੇ ਤੇ ਹੁਣ ਅਸੀਂ ਚੱਲਦੇ ਹਾਂ ਜਿਹੜੀ ਲੋਕੇਸ਼ਨ ਤੇ ਜਾਣਾ ਹੈ, ਚੱਲੇ ਪਾਉਂਦੇ ਹਾਂ। ਤੇ ਕੋਸ਼ਿਸ਼ ਤਾਂ ਸਾਡੀ ਇਹੀ ਸੀ ਕਿ ਅਸੀਂ ਨੌ ਕੁ ਵਜੇ ਪਹੁੰਚ ਜਾਈਏ, ਪਰ ਕੀ ਕਹਿ ਸਕਦੇ ਹਾਂ, ਮਸ਼ੀਨਰੀ ਹੈ, ਦਿੱਕਤ ਆ ਗਈ ਤੇ ਇਸ ਕਰਕੇ ਸਾਨੂੰ ਥੋੜ੍ਹਾ ਖਲੋਣਾ ਪਿਆ। ਤੇ ਇੱਥੇ ਵੀ ਕਾਫੀ ਟਰੈਕਟਰ ਆਲਰੇਡੀ ਖੜ੍ਹੇ ਸੀਗੇ, ਜਿਸ ਕਰਕੇ ਕਾਫੀ ਟਾਈਮ ਲੱਗ ਗਿਆ। ਤੇ ਹੁਣ ਚਲੋ ਕੰਮ ਪੂਰਾ ਹੋ ਗਿਆ ਤੇ ਅੱਗੇ ਚੱਲਦੇ ਹਾਂ। ਤੇ ਅੱਗੇ ਦੀਆਂ ਕਿਹੋ ਜਿਹੀਆਂ ਸਿਚੁਏਸ਼ਨਾਂ ਨੇ, ਕਿਹੋ ਜਿਹੇ ਹਾਲਾਤ ਨੇ ਹੜ੍ਹਾਂ ਵਾਲੇ ਏਰੀਏ ਦੇ ਵਿੱਚ, ਉਹ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੇ ਕਰਦੇ ਹਾਂ। ਲਓ ਜੀ, ਹੌਲੀ ਹੌਲੀ ਕਰਦੇ ਕਰਾਉਂਦੇ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਆਪਣੀ ਲੋਕੇਸ਼ਨ ਤੱਕ। ਅਸੀਂ ਜਾਣਾ ਸੀਗਾ ਜੀ ਡੇਰੇ ਬਾਬੇ ਨਾਨਕ Gurdaspur ਦੇ ਏਰੀਏ ਦੇ ਵਿੱਚ, ਮਤਲਬ ਕਿ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਲਾਗੇ ਹੀ। ਤੇ ਫਿਲਹਾਲ ਹੁਣ ਪਹੁੰਚ ਹੀ ਚੁੱਕੇ ਹਾਂ ਅਸੀਂ, ਤੇ ਥੋੜ੍ਹਾ ਜਿਹਾ ਵਾਹਵਾ ਟਾਈਮ ਹੋ ਗਿਆ ਸੀ ਚੱਲਿਆਂ ਨੂੰ, ਤੇ ਖਾਣ ਪੀਣ ਵਾਸਤੇ ਰਸਤੇ ਦੇ ਵਿੱਚ ਰੁਕੇ ਸੀਗੇ। ਤੇ ਇੱਥੋਂ Dera baba nanak ਰਹਿ ਗਿਆ ਮਤਲਬ ਤਿੰਨ ਚਾਰ ਕਿਲੋਮੀਟਰ ਹੀ, ਤੇ ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਨਾਲ ਹੀ ਹੈ। ਤੇ ਉੱਥੇ ਚੱਲ ਕੇ ਕੁਛ ਉੱਥੋਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਮਤਲਬ ਕਿ ਕਿਹੋ ਜਿਹਾ ਮਾਹੌਲ ਹੈ ਉਸ ਏਰੀਏ ਦੇ ਵਿੱਚ। ਜਿਵੇਂ ਕਿ ਤੁਹਾਨੂੰ ਆਲਰੇਡੀ ਅਸੀਂ ਗੱਲ ਕਰ ਰਹੇ ਸੀਗੇ, ਫਲੱਡ ਵਾਲੇ ਇਲਾਕੇ ਦੇ ਵਿੱਚ ਅਸੀਂ ਅਸੀਂ ਜਾ ਰਹੇ ਸੀਗੇ, ਸੇਵਾ ਵਾਸਤੇ ਜਾ ਰਹੇ ਹਾਂ। ਤੇ ਪਹਿਲਾਂ ਵੀ ਕੁਛ ਸਾਡੇ ਭਰਾ ਉੱਥੇ ਪਹੁੰਚੇ ਹੋਏ ਨੇ, ਤੇ ਹੁਣ ਅਸੀਂ ਦੋ ਤਿੰਨ ਟਰੈਕਟਰ ਲੈ ਕੇ ਜਾ ਰਹੇ ਸੀਗੇ, ਇੱਕ ਦੋ ਵੀਰ ਪਿੱਛੇ ਨੇ, ਤੇ ਉੱਥੇ ਜਾ ਕੇ ਉੱਥੋਂ ਦੀਆਂ ਵੀ ਕੁਛ ਤਸਵੀਰਾਂ ਤੇ ਉੱਥੋਂ ਦੇ ਹਾਲਾਤ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੇ ਕਾਫੀ ਟਾਈਮ ਹੋ ਗਿਆ ਸੀ ਸਾਨੂੰ ਚੱਲਿਆਂ ਨੂੰ। ਤੇ ਚੱਲੀਏ ਭਾਜੀ, ਚਲੋ ਜੀ, ਓਕੇ। ਲਓ ਜੀ, ਤਿਆਰੀ ਖਿੱਚ ਰਹੀ ਹੈ ਤੇ ਲਗਭਗ ਦੋ ਕੁ ਕਿਲੋਮੀਟਰ ਹੀ ਰਹਿ ਗਿਆ ਇੱਥੋਂ, ਦੋ ਤਿੰਨ ਕਿਲੋਮੀਟਰ, ਤੇ ਪਹੁੰਚ ਗਏ ਕਰਤਾਰਪੁਰ ਕੋਰੀਡੋਰ ਦੇ ਲਾਗੇ ਦੀਆਂ ਤਸਵੀਰਾਂ ਵੀ ਤੇ ਉਸ ਏਰੀਆ ਦੀਆਂ ਵੀ ਜੋ ਜਾਣਕਾਰੀ ਤਸਵੀਰਾਂ ਤੁਹਾਡੇ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਸੀਗੇ ਜੀ Dera baba nanak ਸਾਹਿਬ ਤੇ ਇਸ ਟਾਈਮ Dera baba nanak ਦੀ ਪਾਰਕਿੰਗ ਦੇ ਵਿੱਚ ਖੜੇ ਸੀ। ਤੇ ਤੁਸੀਂ ਜਿੰਨੀਆਂ ਵੀ ਟਰਾਲੀਆਂ ਟਰੈਕਟਰ ਦੇਖ ਰਹੇ ਹੋ ਨਾ, ਇਹ ਸਾਰੇ ਇੱਥੇ ਸੇਵਾ ਵਾਸਤੇ ਆਏ ਹੋਏ ਨੇ। ਤੇ ਆਪਣੇ ਇਲਾਕੇ ਦੇ ਵਿੱਚੋਂ ਵੀ, ਹਰਿਆਣੇ ਚੋਂ ਵੀ ਕਾਫੀ ਸਾਰੇ ਵੀਰ ਆਏ ਹੋਏ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਆਪਣੇ ਇਲਾਕੇ ਦੇ ਵਿੱਚੋਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਵੀਰ ਨੇ ਆਏ ਹੋਏ ਨੇ ਤੇ ਵਾਰੀ ਸਿਰ ਚਲੋ ਜਿੱਦਾਂ ਵੀ ਕਿਸੇ ਦਾ ਟਾਈਮ ਲੱਗਦਾ ਉਹ ਸਾਰੇ ਆ ਹੀ ਰਹੇ ਨੇ। ਤੇ ਰਸਤੇ ਵਿੱਚ ਆਉਂਦੇ ਹੋਏ ਅਸੀਂ ਦੇਖਿਆ ਸੀ ਕਿ ਕਾਫੀ ਜਿਹੜੀਆਂ ਫਸਲਾਂ ਨੇ ਇਸ ਏਰੀਏ ਦੇ ਵਿੱਚ ਬਰਬਾਦ ਹੋਈਆਂ ਪਈਆਂ ਨੇ। ਝੋਨੇ ਨਾ ਇੱਦਾਂ ਜਿਵੇਂ ਪੱਕੇ ਖੜੇ ਹੋਏ ਨੇ, ਪਰ ਜਿਵੇਂ ਪਾਣੀ ਫਿਰ ਗਿਆ ਉਹਨਾਂ ਦੇ ਵਿੱਚ, ਕਈ ਦਿਨਾਂ ਤੋਂ ਪਾਣੀ ਖੜਾ ਰਿਹਾ, ਥੱਲੇ ਉਹਨਾਂ ਦੀ ਜੜ੍ਹਾਂ ਗਲ ਗਈਆਂ, ਦਾਣਾ ਕਾਲਾ ਹੋ ਗਿਆ। ਉਹ ਹਜੇ ਰਸਤੇ ਦੀਆਂ ਤਸਵੀਰਾਂ ਸੀ। ਬਟ ਜਿਹੜੀ ਜੇ ਲੋਕੇਸ਼ਨ 'ਤੇ ਹੁਣ ਅਸੀਂ ਪਰਟੀਕੂਲਰਲੀ ਜਿਹੜੀ ਜਗ੍ਹਾ 'ਤੇ ਜਾਣਾ, ਉੱਥੇ ਤਾਂ ਕਹਿੰਦੇ ਕਾਫੀ ਬੁਰਾ ਹਾਲ ਆ, ਰੇਤਾ ਬਹੁਤ ਚੜ੍ਹੀ ਹੋਈ ਹੈ, ਨਾ ਤਾਂ ਕੋਈ ਫਸਲ ਲਾਉਣ ਜੋਗੀ ਜ਼ਮੀਨ ਹੈ, ਤੇ ਤਾਂ ਹੀ ਜਿਹੜੀਆਂ ਸੰਗਤਾਂ ਨੇ ਉੱਥੇ ਸੇਵਾਵਾਂ ਨਿਭਾ ਰਹੀਆਂ ਨੇ। ਤੇ ਇੱਕ ਵਾਰ ਉੱਥੇ ਜਾ ਕੇ ਮੈਂ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕਰਦਾ। ਤੇ ਫਿਲਹਾਲ ਇੱਕ ਵਾਰ ਅਸੀਂ ਸੀ ਗੁਰਦੁਆਰਾ ਸ਼੍ਰੀ Dera baba nanak ਤੇ ਇੱਥੇ ਇੱਕ ਵਾਰੀ ਮੱਥਾ ਵਗੈਰਾ ਟੇਕ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਫਿਰ ਅੱਗੇ ਵੱਲ ਨੂੰ ਚੱਲਦੇ ਪਾਵਾਂਗੇ। ਇੱਕ ਵਾਰੀ ਹੁਣ ਆਪਾਂ ਦਰਬਾਰ ਸਾਹਿਬ ਮੱਥਾ ਟੇਕ ਆਏ ਹਾਂ। ਫਿਲਹਾਲ ਹੁਣ ਪੰਜ ਸਾਢੇ ਪੰਜ ਵੱਜ ਗਏ ਤੇ ਟਰੈਕਟਰ ਹੁਣ ਚੱਲਣੇ ਨਹੀਂ। ਸਾਡੇ ਨਾਲ ਦੇ ਬੰਦਿਆਂ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਕਿ ਪੰਜ ਸਾਢੇ ਪੰਜ ਵਜੇ ਛੁੱਟੀ ਕਰ ਦਿੰਦੇ ਆ। ਤੇ ਹੁਣ ਟਰੈਕਟਰ ਤਾਂ ਆਪਾਂ ਸਵੇਰੇ ਹੀ ਚਲਾਵਾਂਗੇ। ਤੇ ਆਪਾਂ ਹੁਣ ਇੱਕ ਵਾਰ ਚੱਲਦੇ ਹਾਂ ਕੋਰੀਡੋਰ ਵਾਲੀ ਸਾਈਡ ਚੱਲਦੇ ਹਾਂ, ਨਾਲੇ ਤੁਹਾਨੂੰ ਪਾਕਿਸਤਾਨ ਦਾ ਬਾਰਡਰ ਦਿਖਾ ਕੇ ਲਿਆਉਂਦੇ ਹਾਂ। ਤੇ ਬਾਕੀ ਰਸਤੇ ਦੇ ਵਿੱਚ ਕੁਛ ਇਲਾਕੇ ਵੀ ਹੈਗੇ ਨੇ ਜਿੱਥੇ ਫਸਲਾਂ ਵਗੈਰਾ ਕਾਫੀ ਖਰਾਬ ਹੋਈਆਂ ਨੇ, ਪਰ ਜਿੱਥੇ ਅਸੀਂ ਜਾਣਾ ਉਸ ਜਗ੍ਹਾ 'ਤੇ ਕਾਫੀ ਰੇਤਾ ਵਗੈਰਾ ਹੈ, ਜਿਹੜੀ ਰੇਤਾ ਚੱਕਣੀ ਹੈ ਜਾਂ ਜਿਹਦੇ ਵਾਸਤੇ ਸੇਵਾਵਾਂ ਲੱਗੀਆਂ ਹੋਈਆਂ ਨੇ, ਤੇ ਉਹ ਚੀਜ਼ ਆਪਾਂ ਤੁਹਾਨੂੰ ਸਵੇਰੇ ਦਿਖਾਵਾਂਗੇ। ਹੁਣ ਆਪਾਂ ਚੱਲਦੇ ਹਾਂ ਪਾਕਿਸਤਾਨ ਦੇ ਬਾਰਡਰ 'ਤੇ, ਤੇ ਉਸ ਬਾਰਡਰ 'ਤੇ ਜਾ ਕੇ ਤੁਹਾਨੂੰ ਆਪਾਂ ਜਿਹੜਾ ਕਰਤਾਰਪੁਰ ਕੋਰੀਡੋਰ ਕੋਰੀਡੋਰ ਹੈ ਉਹ ਦਿਖਾਉਂਦੇ ਹਾਂ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਹੁਣ ਆਪਾਂ gurdaspur ਦੇ ਇਲਾਕੇ Dera baba nanak ਖੜੇ ਸੀ, ਤੇ ਤੁਸੀਂ ਸਾਹਮਣੇ ਦੇਖ ਵੀ ਸਕਦੇ ਹੋ ਕਿ ਕਿਹੋ ਜਿਹੇ ਹਾਲਾਤ ਉਸ ਟਾਈਮ ਰਹੇ ਹੋਣਗੇ। ਪਾਣੀ ਹਜੇ ਤੱਕ ਜ਼ਮੀਨਾਂ ਦੇ ਵਿੱਚ ਖੜਿਆ ਹੋਇਆ ਤੇ ਝੋਨਾ ਬਿਲਕੁਲ ਤਿਆਰ ਸੀਗਾ। ਪਿੱਛੇ ਵੀ ਮੈਂ ਕੁਛ ਏਰੀਏ ਦੇ ਵਿੱਚ ਦੇਖਿਆ ਸੀ, ਝੋਨਾ ਬਿਲਕੁਲ ਤਿਆਰ ਸੀਗਾ ਤੇ ਵਿੱਚ ਹੀ ਪਾਣੀ ਦੇ ਨਾਲ ਗਲ ਗਿਆ ਤੇ ਬਿਲਕੁਲ ਸਾਰੀ ਤਬਾਹੀ ਤਬਾਹੀ ਹੈ, ਸਾਰਾ ਜਿੰਨੀਆਂ ਵੀ ਫਸਲਾਂ ਸੀ ਖਤਮ ਹੋ ਗਈਆਂ। ਤੇ ਜੇਕਰ ਮੈਂ ਕੋਸ਼ਿਸ਼ ਕਰਾਂ ਸਾਹਮਣੇ ਤੁਹਾਨੂੰ ਦੀ ਕੁਛ ਤਰੀਕੇ ਇਸ ਤਰੀਕੇ ਦੇ ਨਾਲ ਲੋਕਾਂ ਦੇ ਘਰ ਵੀ ਡਿੱਗੇ ਹੋਏ ਨੇ ਪਿੱਛੋਂ, ਜਿਵੇਂ ਕੰਧਾਂ ਵਗੈਰਾ ਸਾਰਾ। ਇਹ ਤਾਂ ਚਲੋ ਨੋਰਮਲ ਜਿਹਾ, ਕੁਛ ਇਹੋ ਜਿਹੇ ਇਲਾਕੇ ਨੇ ਜਿੱਥੇ ਵੱਡੀਆਂ ਵੱਡੀਆਂ ਕੋਠੀਆਂ ਡਿੱਗ ਗਈਆਂ। ਤੇ ਕੱਲ੍ਹ ਜਿਹੜੇ ਆਪਾਂ ਏਰੀਏ ਦੇ ਵਿੱਚ ਜਾਣਾ ਨਾ, ਉੱਥੇ ਰੇਤਾ ਦੇ ਬਹੁਤ ਵੱਡੇ ਵੱਡੇ ਢਿੱਗ ਲੱਗੇ ਹੋਏ ਨੇ, ਮੰਨ ਕੇ ਚਲੋ ਛੇ ਛੇ ਸੱਤ ਸੱਤ ਫੁੱਟ, ਕਈ ਇਲਾਕੇ ਦਸ ਦਸ ਫੁੱਟ ਰੇਤਾ ਚੜੀ ਹੋਈ ਹੈ। ਤੇ ਤੁਸੀਂ ਸਾਹਮਣੇ ਰੋਡ ਵੀ ਦੇਖ ਸਕਦੇ ਹੋ, ਇਸ ਤਰ੍ਹਾਂ ਸਾਰੇ ਰੋਡ ਨਾ ਜਿਹੜੇ ਇਸ ਬੰਨੇ ਲਾਗੇ ਬੰਨੇ ਦੇ ਇਲਾਕੇ ਦੇ ਵਿੱਚ ਡੈਮੇਜ ਹੋਏ ਹੋਏ ਨੇ, ਟੁੱਟੇ ਹੋਏ ਨੇ। ਪਾਣੀ ਦਾ ਵਹਾਅ ਉਸ ਟਾਈਮ ਕਿੰਨਾ ਰਿਹਾ ਹੋਏਗਾ। ਅੱਗੇ ਵੀ ਚੱਲਦੇ ਹਾਂ ਆਪਾਂ, ਅੱਗੇ ਵੀ ਦੇਖਦੇ ਹਾਂ ਕਿਹੋ ਜਿਹੇ ਹਾਲਾਤ ਇਸ ਟਾਈਮ ਇਸ ਏਰੀਏ ਦੇ ਵਿੱਚ ਬਣੇ ਹੋਏ ਨੇ। ਤੇ ਬਹੁਤ ਸਾਰੇ ਵੀਰ ਆਏ ਵੀ ਹੋਏ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੇ ਲਗਾਤਾਰ ਉਹ ਸਾਹਮਣੇ ਉਸ ਜਗ੍ਹਾ ਤੇ ਸ਼ਾਇਦ ਕੈਮਰੇ ਦੇ ਵਿੱਚ ਨਹੀਂ ਦਿਖ ਰਿਹਾ ਹੋਣਾ, ਪਰ ਉੱਥੇ ਲਗਾਤਾਰ ਸੇਵਾਵਾਂ ਜਾਰੀ ਨੇ। ਲਗਾਤਾਰ ਪੂਰੇ ਕਿਸਾਨ ਵੀਰ ਦੂਜੇ ਇਲਾਕਿਆਂ ਚੋਂ ਵੀ ਆਏ ਹੋਏ ਨੇ, ਇੱਥੇ ਲਾਗੇ ਬੰਨੇ ਦੇ ਇਲਾਕਿਆਂ ਚੋਂ ਵੀ ਆਏ ਹੋਏ ਨੇ, ਜਿਹੜੇ ਲੱਗੇ ਹੋਏ ਨੇ ਪੂਰੀ ਜਦੋਜਹਿਦ ਕਰ ਰਹੇ ਨੇ ਤਾਂ ਕਿ ਜ਼ਮੀਨਾਂ ਨੂੰ ਸਮਤਲ ਜਾਂ ਸਾਫ਼ ਕੀਤਾ ਜਾ ਸਕੇ।
ਤੇ ਹਜੇ ਤੱਕ ਉਮੀਦ ਨਹੀਂ ਹੈ ਕਿ ਇੱਥੇ ਕਣਕ ਵੀ ਲੱਗ ਜੂਗੀ, ਇੰਨਾ ਇੰਨਾ ਪਾਣੀ ਖੜਿਆ ਹੋਇਆ। ਤੇ ਅੱਗੇ ਵੀ ਚੱਲਦੇ ਹਾਂ, ਅੱਗੇ ਵੀ ਜਾ ਕੇ ਕੁਝ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦਾ। ਆਪਾਂ ਉਸ ਜਗ੍ਹਾ ਤੇ ਜਾ ਰਹੇ ਹਾਂ ਜਿੱਥੋਂ ਜਿਹੜਾ ਕਿ ਬੰਨ ਟੁੱਟਿਆ ਸੀਗਾ Dera baba nanak ਦੇ ਲਾਗੇ, ਤੇ ਮੇਰੇ ਬੈਕ ਸਾਈਡ ਇੱਧਰਲੀ ਸਾਈਡ ਉਹ ਹੈਗਾ ਕਰਤਾਰਪੁਰ ਕੋਰੀਡੋਰ, ਸ਼ਾਇਦ ਤੁਹਾਨੂੰ ਪਤਾ ਹੋਵੇ। ਇਹ ਉਹ ਜਿੱਥੇ ਉਹ ਕਰਤਾਰਪੁਰ ਕੋਰੀਡੋਰ ਹੈ, ਜਿੱਥੇ ਇਮੀਗ੍ਰੇਸ਼ਨ ਵਗੈਰਾ ਹੁੰਦੀ ਹੈ ਜਦੋਂ ਆਪਾਂ ਕਰਤਾਰਪੁਰ ਸਾਹਿਬ ਨੂੰ ਜਾਂਦੇ ਹਾਂ ਮੱਥਾ ਟੇਕਣ ਵਾਸਤੇ, ਤੇ ਉੱਥੇ ਇਮੀਗ੍ਰੇਸ਼ਨ ਹੁੰਦੀ ਹੈ। ਵੈਸੇ ਅਸੀਂ ਕਰਤਾਰਪੁਰ ਸਾਹਿਬ ਦੀਆਂ ਵੀ ਵੀਡੀਓਜ਼ ਕਾਫੀ ਪੋਸਟ ਕੀਤੀਆਂ ਹੋਈਆਂ ਚੈਨਲ ਦੇ ਉੱਪਰ, ਤੇ ਜੇ ਤੁਸੀਂ ਕਰਤਾਰਪੁਰ ਸਾਹਿਬ ਦੇ ਵੀ ਦਰਸ਼ਨ ਕਰਨਾ ਚਾਹੋ ਤੇ ਸਾਡੇ YouTube channel ਉੱਪਰ ਜਾ ਕੇ ਦੇਖ ਸਕਦੇ। ਫਿਲਹਾਲ ਦੀ ਗੱਲ ਕਰੀਏ ਤਾਂ ਅੱਜ ਆਪਾਂ ਆਏ ਸੀਗੇ ਫਲੱਡ ਇਫੈਕਟਡ ਜਿਹੜੇ ਏਰੀਏ ਸੀਗੇ ਉਹਨਾਂ ਦੇ ਵਿੱਚ, ਤੇ ਸੇਵਾ ਲੈ ਕੇ ਆਏ ਸੀ। ਜਿਵੇਂ ਕਿ ਤੁਹਾਨੂੰ ਪਤਾ ਟਰੈਕਟਰ ਵਗੈਰਾ ਲੈ ਕੇ ਆਏ, ਤੇ ਆਲਰੇਡੀ ਪਹਿਲਾਂ ਕੁਛ ਸਾਡੇ ਵੀਰ ਆਏ ਵੀ ਹੋਏ ਨੇ, ਜਿਵੇਂ ਸਾਹਮਣੇ ਦੇਖ ਸਕਦੇ ਹੋ ਟਰੈਕਟਰ ਚੱਲ ਵੀ ਰਹੇ ਨੇ। ਆਪਾਂ ਉਹ ਜਗ੍ਹਾ ਤੇ ਚੱਲਦੇ ਹਾਂ, ਤੇ ਜਿਵੇਂ ਕਿ ਅਸੀਂ ਦੇਖਿਆ ਇੱਥੇ ਬਹੁਤ ਬੁਰਾ ਹਾਲ ਹੈ, ਪੱਕੀਆਂ ਪਕਾਈਆਂ ਫਸਲਾਂ ਸਾਰੀਆਂ ਤਬਾਹ ਹੋ ਗਈਆਂ, ਰੇਤਾ ਦੇ ਬਹੁਤ ਵੱਡੇ ਵੱਡੇ ਢੇਰ ਲੱਗੇ ਹੋਏ ਨੇ। ਤੇ ਚਲੋ ਹਿੰਮਤ ਹੈ ਕਿਸਾਨ ਵੀਰਾਂ ਦੀ, ਲਗਾਤਾਰ ਲੱਗੇ ਹੋਏ ਨੇ। ਤੇ ਉਹ ਸਾਹਮਣੇ ਉਸ ਤੋਂ ਪਰਲੇ ਬੰਨੇ ਪਾਕਿਸਤਾਨ ਦਾ ਬਾਰਡਰ ਰਹਿ ਜਾਂਦਾ, ਤੇ ਪਾਕਿਸਤਾਨ ਦੇ ਬਾਰਡਰ ਤੋਂ ਇੱਧਰਲੀ ਸਾਈਡ ਹੀ ਜਿਹੜੇ ਆਪਣੇ ਕਿਸਾਨ ਵੀਰ ਨੇ ਉਹ ਬੰਨ ਨੂੰ ਬੰਨਣ ਵਿੱਚ ਲੱਗੇ ਹੋਏ ਨੇ, ਜਿਹੜੀ ਵੀ ਰੇਤਾ ਵਗੈਰਾ ਇਕੱਠੀ ਕਰਕੇ ਉਹਦਾ ਢੇਰ ਢਿੱਗ ਵਗੈਰਾ ਲਗਾ ਰਹੇ ਨੇ। ਤੇ ਆਪਾਂ ਪ੍ਰੋਪਰ ਉਸ ਜਗ੍ਹਾ ਤੇ ਵੀ ਚੱਲਦੇ ਹਾਂ, ਉੱਥੇ ਜਾ ਕੇ ਮੈਂ ਕੁਛ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦਾ। ਬਾਕੀ ਜਿਹੜੀ ਸਾਡੀ ਸੇਵਾ ਉਹ ਕੱਲ੍ਹ ਸ਼ੁਰੂ ਹੋਣੀ ਹੈ, ਤੇ ਕੱਲ੍ਹ ਦੀ ਜੋ ਵੀ ਐਕਟੀਵਿਟੀਜ਼ ਐਕਟੀਵਿਟੀਜ਼ ਰਹਿੰਦੀਆਂ ਨੇ ਜਾਂ ਜੋ ਚੀਜ਼ਾਂ ਨੇ ਉਹ ਇਲਾਕਿਆਂ ਦੇ ਵਿੱਚ ਜਾ ਕੇ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਰਹਾਂਗੇ। ਤੇ ਬਿਲਕੁਲ ਹੁਣ ਆਪਾਂ ਉਸ ਜਗ੍ਹਾ ਤੇ ਖੜ੍ਹੇ ਹਾਂ ਜਿੱਥੋਂ ਬੰਨ ਵਗੈਰਾ ਟੁੱਟਿਆ ਸੀਗਾ, ਤੇ ਤੁਸੀਂ ਦੇਖ ਸਕਦੇ ਹੋ ਸਾਰੀ ਜਗ੍ਹਾ ਰੇਤਾ ਨਾਲ ਭਰੀ ਹੋਈ ਹੈ। ਤੇ ਉਹ ਸਾਹਮਣੇ ਆਪਣੇ ਭਰਾ ਲੱਗੇ ਹੋਏ ਨੇ ਜੋਰਾਂ ਸ਼ੋਰਾਂ ਦੇ, ਤੇ ਇਸ ਤੋਂ ਪਰਲੇ ਬੰਨੇ ਮਤਲਬ ਕਿ ਜਿੱਥੇ ਕੋ ਬੰਨ ਜਾਂ ਬੰਨ ਵੱਜਿਆ ਜਾ ਰਿਹਾ, ਉਸ ਦੇ ਨਾਲ ਹੀ ਪਰਲੇ ਬੰਨੇ ਪਾਕਿਸਤਾਨ ਦਾ ਏਰੀਆ ਆ ਜਾਂਦਾ, ਤਾਂ ਉਸ ਤੋਂ ਇੱਧਰਲੀ ਸਾਈਡ ਜਿਹੜਾ ਹੈ ਆਪਣੇ ਇੰਡੀਆ ਦਾ ਹੈਗਾ, ਪੰਜਾਬ ਦਾ ਏਰੀਆ। ਤੇ ਲਗਾਤਾਰ ਜਿਵੇਂ ਕਿ ਆਹ ਦੇਖ ਸਕਦੇ ਹੋ ਕਿੰਨੀ ਰੇਤਾ ਇੱਥੇ ਹੋਈ ਹੈ, ਮੰਨ ਕੇ ਚਲੋ ਛੇ ਛੇ ਸੱਤ ਸੱਤ ਫੁੱਟ, ਅੱਠ ਅੱਠ ਫੁੱਟ, ਕਈ ਜਗ੍ਹਾ ਤੇ ਦਸ ਦਸ ਫੁੱਟ ਵੀ ਰੇਤਾ ਹੈ। ਤੇ ਲਗਾਤਾਰ ਦੇਖੋ ਜਦੋਜਹਿਦ ਕਰ ਰਹੇ ਨੇ ਵੀਰ, ਲੱਗੇ ਹੋਏ ਨੇ। ਤੇ ਅੱਜ ਤਾਂ ਫਿਲਹਾਲ ਅਸੀਂ ਇੱਥੇ ਗੇੜਾ ਮਾਰਨ ਹੀ ਆਏ ਸੀਗੇ, ਕੱਲ੍ਹ ਤੋਂ ਟਰੈਕਟਰ ਲੈ ਕੇ ਅਸੀਂ ਵੀ ਪਹੁੰਚਾਂਗੇ ਇੱਥੇ, ਜਿਹੜੇ ਨਾਲ ਮੇਰੇ ਵੀਰ ਆਏ ਨੇ ਉਹ ਵੀ ਪਹੁੰਚਣਗੇ। ਤੇ ਸਾਹਮਣੇ ਤੁਸੀਂ ਇਹਨਾਂ ਨੂੰ ਜ਼ਰੂਰ ਜਾਣਦੇ ਹੋਣੇ, ਇਸ ਵੀਰੇ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਕੋਈ ਵੀ ਪੰਜਾਬ ਤੋਂ ਮੁਸੀਬਤ ਆਉਂਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਹੜ੍ਹ ਵਗੈਰਾ ਆਉਂਦੀ ਹੈ, ਤੇ ਇਹ ਬੰਦਾ ਜ਼ਰੂਰ ਦਿਖਦਾ ਹੈ, ਬਾਈ ਰੇਸ਼ਮ ਰੇਸ਼ਮ ਅਨਮੋਲ ਜੀ। ਤੇ ਇਸ ਟਾਈਮ ਵੀ ਇਹ ਪੂਰੇ ਜੋਰਾਂ ਸ਼ੋਰਾਂ 'ਚ ਲੱਗੇ ਹੋਏ ਨੇ ਸੇਵਾਵਾਂ ਨਿਭਾਉਣ ਵਾਸਤੇ। ਤੇ ਫਿਲਹਾਲ ਚਲੋ ਅੱਜ ਇਸ ਮੌਕੇ ਤੇ ਸਾਰੇ ਸਿੰਗਰਾਂ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਸਾਰੇ ਸਿੰਗਰ ਵੱਧ ਚੜ੍ਹ ਕੇ ਅੱਗੇ ਆ ਰਹੇ ਨੇ, ਪਰ ਬਾਈ ਰੇਸ਼ਮ ਅਨਮੋਲ ਇਹ ਇੱਕ ਅਲੱਗ ਹੀ ਚਿਹਰਾ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਮੁਸੀਬਤ ਆ ਜਾਂਦੀ ਹੈ, ਕੋਈ ਵੀ ਦਿੱਕਤ ਆਉਂਦੀ ਹੈ, ਤੇ ਬਾਈ ਜੀ ਇੱਥੇ ਜ਼ਰੂਰ ਕਿਸੇ ਵੀ ਕੋਈ ਦਿੱਕਤ ਹੋਈ ਹੈ ਤਾਂ ਉਹ ਜ਼ਰੂਰ ਪਹੁੰਚਦੇ ਨੇ।
ਕਿਸਾਨ ਵੀਰਾਂ ਦੀ ਮਦਦ ਵਾਸਤੇ ਜਾਂ ਲੋਕਾਂ ਦੀ ਮਦਦ ਵਾਸਤੇ, ਤੇ ਬਾਈ ਦੀ ਤਾਰੀਫ ਕਰਨੀ ਜ਼ਰੂਰ ਬਣਦੀ ਹੈ। ਜਿਹੜੇ ਟਰੈਕਟਰ ਵਗੈਰਾ ਇੱਥੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਤੇਲ ਵਗੈਰਾ ਭਰਨ ਦੀ ਜਿਹੜੀ ਸੇਵਾ ਉਹ ਨਿਭਾਉਂਦੇ ਪਏ ਨੇ। ਭਾਈ ਉਹਨਾਂ ਨੇ ਵੀ ਗੱਲਾਂ ਮਿਲਾਂਗੇ ਆਪਾਂ, ਜੇ ਇਹਨਾਂ ਕੋਲ ਟਾਈਮ ਹੋਏ ਤਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਇਸ ਟਾਈਮ ਚਲੋ ਆਪਾਂ ਹੋਰ ਵੀ ਕੁਝ ਜੋ ਏਰੀਏ ਨੇ ਉੱਥੇ ਜਾ ਕੇ ਦੇਖਦੇ ਹਾਂ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਅਸੀਂ Dera baba nanak ਦੇ ਏਰੀਏ ਦੇ ਵਿੱਚ ਫਿਰੇ ਸੀ, gurdaspur ਦੇ ਇਲਾਕੇ ਦੇ ਵਿੱਚ ਫਿਰੇ, ਤੇ ਮੇਰੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਆ ਕਿੰਨੀ ਰੇਤਾ। ਮੇਰੀ ਹਾਈਟ ਲਗਭਗ ਛੇ ਫੁੱਟ ਹੈ ਤੇ ਮੇਰੀ ਹਾਈਟ ਦੇ ਬਰਾਬਰ ਤੇ ਇੱਥੇ ਢੇਰ ਲੱਗੇ ਪਏ ਨੇ ਰੇਤਾ ਦੇ, ਤੇ ਹਜੇ ਮੇਰੇ ਪੈਰਾਂ ਦੇ ਥੱਲੇ ਵੀ ਇੰਨੀ ਰੇਤਾ ਪਈ ਹੈ। ਤੇ ਕੁੱਲ ਮਿਲਾ ਕੇ ਤੁਸੀਂ ਕਹਿ ਸਕਦੇ ਦਸ ਦਸ ਬਾਰਾਂ ਬਾਰਾਂ ਫੁੱਟ ਜਿਹੜੀ ਰੇਤਾ ਜ਼ਮੀਨਾਂ ਦੇ ਵਿੱਚ ਚੜੀ ਹੋਈ ਹੈ। ਤੇ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਇਹਨਾਂ ਜ਼ਮੀਨਾਂ ਦਾ ਕੀ ਹਾਲ ਹੋਇਆ ਹੋਵੇਗਾ, ਕਿਹੋ ਜਿਹੀ ਸਥਿਤੀ ਇਸ ਟਾਈਮ ਇਸ ਏਰੀਏ ਦੇ ਵਿੱਚ ਬਣੀ ਹੋਏਗੀ। ਤੇ ਦੂਰ ਦੂਰ ਤੱਕ, ਜਿੰਨੀ ਵੀ ਦੂਰ ਤੱਕ ਤੁਸੀਂ ਨਿਗਾਹ ਮਾਰੋਗੇ ਨਾ, ਸਾਰੇ ਖੇਤਾਂ ਦੇ ਵਿੱਚ ਇਸ ਤਰ੍ਹਾਂ ਹੀ ਰੇਤਾ ਫੈਲ ਰਹੀ ਹੋਈ ਹੈ। ਤੇ ਪਰਲੀ ਸਾਈਡ ਸਾਹਮਣੇ ਰਹਿ ਗਿਆ ਜੀ ਪਾਕਿਸਤਾਨ ਦਾ ਬਾਰਡਰ, ਸਾਹਮਣੇ ਤੁਸੀਂ ਦੇਖ ਸਕਦੇ ਹੋ ਇਹ ਜਿੱਥੇ ਉਹ ਦਰਖਤ, ਉਹ ਤਾਰਾਂ ਲੱਗੀਆਂ ਹੋਈਆਂ ਨੇ, ਪਾਕਿਸਤਾਨ ਦਾ ਬਾਰਡਰ ਹੈ। ਤੇ ਪਾਕਿਸਤਾਨ ਦੇ ਤੋਂ ਇੱਧਰਲੀ ਸਾਈਡ ਇੱਥੇ ਜਿਹੜੇ ਵੀ ਆਪਣੇ ਸਾਰੇ ਕਿਸਾਨ ਵੀਰ ਲੱਗੇ ਹੋਏ ਨੇ। ਤੇ ਜਿਵੇਂ ਕਿ ਤੁਹਾਨੂੰ ਮੈਂ ਦਿਖਾਇਆ ਵੀ ਸੀਗਾ ਕਿ ਰੇਤਾ ਦੇ ਢਿੱਗ ਦੇਖ ਲਓ ਕਿੱਡੇ ਕਿੱਡੇ ਉੱਚੇ ਨੇ। ਮੇਰੀ ਹਾਈਟ ਪੰਜ ਫੁੱਟ, ਲਗਭਗ ਛੇ ਫੁੱਟ ਹੈ, ਛੇ ਫੁੱਟ ਦਾ ਢਿੱਗ ਲੱਗਿਆ ਹੀ ਹੋਇਆ ਰੇਤਾ ਦਾ। ਹਜੇ ਇਹਦੇ ਵਿੱਚੋਂ ਜਿਹੜੀ ਰੇਤਾ ਚੱਕ ਵੀ ਦਿੱਤੀ ਗਈ ਹੈ ਤੇ ਥੱਲੇ ਹਜੇ ਵੀ ਬਹੁਤ ਰੇਤਾ ਮੌਜੂਦ ਹੈ। ਤੇ ਕਹਿ ਸਕਦੇ ਹਾਂ ਕਿ ਬਾਰਾਂ ਬਾਰਾਂ ਫੁੱਟ, ਘੱਟ ਘੱਟ ਦਸ ਦਸ ਬਾਰਾਂ ਬਾਰਾਂ ਫੁੱਟ ਜਿਹੜੀ ਰੇਤਾ ਹੈ ਜ਼ਮੀਨਾਂ ਦੇ ਵਿੱਚ ਇਸ ਟਾਈਮ ਚੜੀ ਹੋਈ ਹੈ। ਤੇ ਕੀ ਉਮੀਦ ਕਰ ਸਕਦੇ ਹਾਂ ਕਿ ਇੱਥੇ ਕਣਕ ਵੀ ਹੋ ਜੂਗੀ, ਕਿਉਂਕਿ ਰੇਤਾ ਕੱਢਣੀ ਬਹੁਤ ਮੁਸ਼ਕਿਲ ਹੋ ਰਹੀ ਹੈ। ਤੇ ਚਲੋ ਹਿੰਮਤ ਹੈ ਕਿਸਾਨ ਵੀਰਾਂ ਦੀ ਜਿਹੜੇ ਦੂਰੋਂ ਨੇੜੇ ਉੱਥੇ ਪਹੁੰਚੇ ਹੋਏ ਨੇ, ਲਗਾਤਾਰ ਆਪਣੀਆਂ ਸੇਵਾਵਾਂ ਇੱਥੇ ਨਿਭਾਉਂਦੇ ਪਏ ਨੇ। ਤੇ ਗੁਰੂ ਮਹਾਰਾਜ ਭਲੀ ਕਰੇ ਕਿ ਜਲਦੀ ਤੋਂ ਜਲਦੀ ਇਹ ਵਾਲੇ ਏਰੀਏ ਜਿਹੜੇ ਸਾਫ਼ ਹੋ ਜਾਣ। ਇਹਦਾ ਹਜੇ ਇੱਕ ਏਰੀਆ ਹੈ, ਜਿਹੜੇ ਏਰੀਏ ਦੇ ਵਿੱਚ ਸ਼ਾਇਦ ਅਸੀਂ ਕੱਲ੍ਹ ਨੂੰ ਜਾਣਾ ਹੈ, ਉੱਥੇ ਵੀ ਸੇਮ ਇਦਾਂ ਦੇ ਹੀ ਹਾਲਾਤ ਬਣੇ ਹੋਏ ਨੇ, ਇਹੋ ਜਿਹੀਆਂ ਸਿਚੁਏਸ਼ਨਾਂ ਬਣੀਆਂ ਹੋਈਆਂ ਨੇ। ਤੇ ਸ਼ਾਮ ਹੋ ਚੁੱਕੀ ਹੈ ਤੇ ਲਗਭਗ ਪੰਜ ਛੇ ਵਜੇ ਇੱਥੇ ਟਰੈਕਟਰ ਬੰਦ ਹੋ ਜਾਂਦੇ ਨੇ। ਤੇ ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਦਿਖਾ ਦਾਂ ਕਿ ਹਾਲਾਤ ਦੇਖੋ ਕਿਹੋ ਜਿਹੇ ਬਣੇ ਹੋਏ ਨੇ ਇਸ ਏਰੀਏ ਦੇ ਵਿੱਚ। ਤੇ ਉਹ ਸਾਹਮਣੇ ਰਹਿ ਗਿਆ ਜਿਹੜਾ ਪਾਕਿਸਤਾਨ ਦਾ ਬਾਰਡਰ, ਪਰਲੇ ਬੰਨੇ ਪਾਕਿਸਤਾਨ ਹੈ, ਇੱਧਰਲੀ ਸਾਈਡ Dera baba nanak ਪੰਜਾਬ ਦਾ ਏਰੀਆ। ਤੇ ਜਦੋਂ ਆਪਾਂ ਕਰਤਾਰਪੁਰ ਸਾਹਿਬ ਜਾਂਦੇ ਹਾਂ ਤੇ ਉਹ ਰਹਿ ਗਿਆ ਸਾਹਮਣੇ ਕਰਤਾਰਪੁਰ ਕੋਰੀਡੋਰ, ਉਸ ਕੋਰੀਡੋਰ ਥਾਣੀ ਹੋ ਕੇ ਉੱਥੇ ਇਮੀਗ੍ਰੇਸ਼ਨ ਹੁੰਦੀ ਹੈ, ਆਪਾਂ ਉੱਥੋਂ ਦੀ ਆਪਾਂ ਫਿਰ ਅੱਗੇ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਜਾਂਦੇ ਹਾਂ। ਤੇ ਇਸ ਟਾਈਮ ਦੀਆਂ ਜਿਹੜੀ ਤਸਵੀਰਾਂ ਮੈਂ ਸਾਂਝੀਆਂ ਕਰ ਰਿਹਾ ਤੁਹਾਡੇ ਨਾਲ Dera baba nanak ਤੋਂ, gurdaspur ਦੇ ਏਰੀਏ ਤੋਂ। ਤੇ ਕੁਝ ਹੋਰ ਵੀ ਇਦਾਂ ਦੇ ਜਿਹੜੀਆਂ ਤਸਵੀਰਾਂ ਨੇ ਉਹ ਜ਼ਰੂਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੇ ਇਸ ਏਰੀਆ ਦੇ ਵਿੱਚ ਕਿਸ ਚੀਜ਼ ਦੀ ਇਸ ਟਾਈਮ ਜ਼ਿਆਦਾ ਜ਼ਰੂਰਤ ਹੈ ਉਹ ਵੀ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਦੇ ਰਵਾਂਗੇ। ਤੇ ਵੀਡੀਓਜ਼ ਨਾਲ ਜ਼ਰੂਰ ਬਣੇ ਹੋ, ਲਗਾਤਾਰ ਪੰਜ ਛੇ ਦਿਨ ਅਸੀਂ ਇੱਥੇ ਹੀ ਹਾਂ, ਤੁਹਾਡੇ ਨਾਲ ਜੋ ਵੀ ਵੀਡੀਓ ਸਾਂਝੇ ਕਰਦੇ ਰਵਾਂਗੇ ਤੇ ਅੱਗੇ ਤੋਂ ਕੋਈ ਸ਼ੇਅਰ ਵੀ ਕਰਦੇ ਰਹੋ। ਤੇ ਹੁਣ ਸ਼ਾਮ ਦਾ ਸਮਾਂ ਹੋ ਚੁੱਕਿਆ ਤੇ ਲਗਭਗ ਸ਼ਾਮ ਦੇ ਸਾਢੇ ਪੰਜ ਛੇ ਵਜੇ ਤੱਕ ਹੀ ਜਿਹੜੀ ਇੱਥੇ ਸੇਵਾ ਚੱਲਦੀ ਹੈ, ਉਸ ਤੋਂ ਬਾਅਦ ਸੇਵਾ ਬੰਦ ਕਰ ਦਿੱਤੀ ਜਾਂਦੀ ਹੈ। ਤੇ ਫਿਲਹਾਲ ਹੁਣ ਸਾਰੇ ਜਿਹੜੇ ਵੀਰ ਨੇ ਆਪਣੀ ਆਪਣੀ ਸੇਵਾ ਪੂਰੀ ਕਰਕੇ ਜਿੱਥੇ ਇੱਥੇ ਰੁਕੇ ਹੋਏ ਨੇ ਉਹਨਾਂ ਜਗ੍ਹਾ ਜਾ ਕੇ ਆਪਣੇ ਟਰੈਕਟਰ ਵਗੈਰਾ, ਸੰਦ ਵਗੈਰਾ ਖੜ੍ਹੇ ਕਰਨਗੇ, ਰੈਸਟ ਕਰਨਗੇ ਤੇ ਸਵੇਰ ਹੁੰਦੇ ਸਾਰ ਹੀ ਫਿਰ ਇੱਥੇ ਵਾਪਸ ਆ ਜਾਣਗੇ। ਬਹੁਤ ਸਾਰੇ ਵੀਰ ਇੱਦਾਂ ਦੇ ਨੇ ਜੋ ਆਪਣੇ ਟਰੈਕਟਰ ਲੈ ਕੇ ਆਏ ਨੇ, ਆਪਣੇ ਸੰਦ ਲੈ ਕੇ ਆਏ ਨੇ, ਆਪਣੇ ਪੱਲੋਂ ਤੇਲ ਜਿਹੜਾ ਫੂਕ ਰਹੇ ਨੇ ਤੇ ਬਹੁਤ ਵੱਡਾ ਜਜ਼ਬਾ ਇਹਨਾਂ ਦਾ, ਤੇ ਵਾਹਿਗੁਰੂ ਮਿਹਰ ਕਰੇ ਉਹਨਾਂ ਦੇ। ਤੇ ਦੂਜੇ ਬੰਨੇ ਮੈਂ ਉੱਥੇ ਤੁਹਾਨੂੰ ਦਿਖਾਇਆ ਵੀ ਸੀਗਾ ਕਿ ਰੇਸ਼ਮ ਅਨਮੋਲ ਭਾਜੀ ਜੋ ਕਿ ਪੰਜਾਬੀ ਸਿੰਗਰ ਨੇ, ਉਹਨਾਂ ਦੇ ਵੱਲੋਂ ਤੇਲ ਦੀ ਜਿਹੜੇ ਸੇਵਾ ਕੀਤੀ ਜਾ ਰਹੀ ਹੈ, ਡੀਜ਼ਲ ਵਗੈਰਾ ਟਰੈਕਟਰਾਂ ਦੇ ਵਿੱਚ ਭਰਿਆ ਜਾ ਰਿਹਾ। ਤੇ ਹੋਰ ਵੀ ਬਹੁਤ ਸਾਰੇ ਵੀਰ ਲਗਾਤਾਰ ਇੱਥੇ ਲੱਗੇ ਹੋਏ ਨੇ ਸੇਵਾਵਾਂ ਵਾਸਤੇ। ਤੇ ਕੱਲ੍ਹ ਨੂੰ ਜਿਹੜੀ ਅਸੀਂ ਸੇਵਾ ਤੇ ਜਾਣਾ ਹੈ, ਦੇਖਦੇ ਹਾਂ ਕਿਹੜੇ ਏਰੀਏ ਦੇ ਵਿੱਚ ਜਾਂਦੇ ਹਾਂ। ਫਿਲਹਾਲ ਹੈਗੇ ਤਾਂ gurdaspur ਦੇ ਵਿੱਚ ਹੀ ਆ, Dera baba nanak ਦੇ ਲਾਗੇ ਬੰਨੇ ਦੇ ਇਲਾਕੇ ਦੇ ਵਿੱਚ ਜਿੱਥੇ ਵੀ ਜਾਵਾਂਗੇ ਤੇ ਉੱਥੋਂ ਦੀਆਂ ਜੋ ਵੀ ਤਸਵੀਰਾਂ ਰਹਿੰਦੀਆਂ ਨੇ ਤੇ ਜੋ ਵੀ ਕੱਲ੍ਹ ਐਕਟੀਵਿਟੀਜ਼ ਹੁੰਦੀਆਂ, ਉਹ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਇੱਕ ਵਾਰ ਫਿਰ ਤੁਹਾਨੂੰ ਉਹ ਉੱਥੇ ਜਿਹੜੀ ਸੇਵਾ ਚੱਲ ਰਹੀ ਹੈ, ਉਹ ਪਰਲੇ ਬੰਨੇ ਪਾਕਿਸਤਾਨ ਦਾ ਬਾਰਡਰ ਰਹਿ ਜਾਂਦਾ ਹੈ, ਇੱਧਰਲੀ ਸਾਈਡ ਇੰਡੀਆ ਹੈ। ਤੇ ਲਗਾਤਾਰ ਜਿਹੜੇ ਮੇਰੇ ਵੀਰ ਨੇ ਸੇਵਾਵਾਂ ਦੇ ਵਿੱਚ ਲੱਗੇ ਹੋਏ ਨੇ। ਤੇ ਮਿਲਦੇ ਹਾਂ ਹੁਣ ਕੱਲ੍ਹ ਦੀ ਵੀਡੀਓ ਦੇ ਵਿੱਚ, ਤੇ ਅੱਜ ਦੇ ਵਲੌਗ ਦੀ ਜਾਂ ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।